ਜਿੱਥੇ ਰੋਜ਼ਾਨਾ ਹੀ ਸਮਾਜ ਸੇਵੀ, ਧਾਰਮਿਕ ਅਤੇ ਹੋਰ ਨੌਜਵਾਨ ਜੋ ਸੇਵਾ ਲਈ ਅੱਗੇ ਆ ਰਹੇ ਨੇ, ਉੱਥੇ ਹੀ ਅੱਜ ਢਾਣੀ ਬਚਨ ਸਿੰਘ ਵਿਖੇ ਇਹ ਨੌਜਵਾਨ ਜੋ ਕਿ ਪਸ਼ੂਆਂ ਲਈ ਅਚਾਰ ਅਤੇ ਤੂੜੀ ਦੀ ਸੇਵਾ ਲੈ ਕੇ ਪਹੁੰਚੇ ਨੇ। ਗੱਲਬਾਤ ਕਰਾਂਗੇ ਕਿੱਥੋਂ ਸੰਸਥਾ ਪਹੁੰਚੀ ਹੈ, ਕਿੱਥੋਂ ਦੇ ਨੌਜਵਾਨ ਨੇ, ਕਿਹੜੇ ਪਿੰਡ ਤੋਂ ਆਏ ਨੇ, ਕਿਹੜੇ ਸ਼ਹਿਰ ਤੋਂ ਆਏ ਨੇ, ਜਾਣਕਾਰੀ ਲਵਾਂਗੇ। ਹਾਂਜੀ ਭਾਜੀ, ਸ਼ੁਭ ਨਾਮ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੀਏ ਬਾਬਾ ਭੁੰਮਨ ਸ਼ਾਹ ਮਹਾਰਾਜ ਕੀ ਸੋ ਇਹ ਵੀਰ ਜੋ ਆਪਣੇ ਕੋਲ ਪਹੁੰਚੇ ਨੇ, ਇਹ ਸਿਰਸਾ ਪਿੰਡ ਦੜਬੀ ਤੋਂ ਡੇਰਾ ਬਾਬਾ ਭੁੰਮਨ ਸ਼ਾਹ ਮੱਲੇ ਵਾਲਾ ਗੁਰੂ ਮਹਾਰਾਜ ਬਾਬਾ ਜੀ ਬਾਬਾ ਹਰਨਾਮਦਾਸ ਜੀ ਮਹਾਰਾਜ ਸੋ ਉਹਨਾਂ ਦੀ ਰਹਿਨੁਮਾਈ ਥੱਲੇ ਇਹ ਵੀਰ ਆਪਣੇ ਡੇਰਾ ਬਾਬਾ ਭੁੰਮਨ ਸ਼ਾਹ ਗੁਮਾਨੀ ਵਾਲਾ ਵਿਖੇ ਸੇਵਾ ਲੈ ਕੇ ਪਹੁੰਚੇ ਨੇ।
ਜੈ। ਜੀ ਜੀ
ਸੋ ਸਾਨੂੰ ਬਾਬਾ ਜੀ ਵੱਲੋਂ ਵੀ ਸਾਡੀ ਸੇਵਾ ਲਾਈ ਗਈ ਵੀ ਜਿੱਥੇ ਵੀ ਪਾਣੀ ਦੀ ਚ- ਲਪੇਟ ਵਿੱਚ ਜੋ ਵੀ ਘਰ ਆਏ ਨੇ, ਸੋ ਉਹਨਾਂ ਨੂੰ ਤੂੜੀ ਤੇ ਚਾਰਾ ਦਿੱਤਾ ਜਾਵੇ। ਸੋ ਉਹਨਾਂ ਦੀ ਰਹਿਮਤ ਸਦਕਾ ਅਸੀਂ ਇੱਥੇ ਸੇਵਾ ਲੈ ਕੇ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੀਏ ਬਾਬਾ ਭੁੰਮਨ ਸ਼ਾਹ ਮਹਾਰਾਜ
ਕੀ ਜੈ। ਸਾਡੇ ਨਾਲ ਪੰਚਾਇਤ ਮੈਂਬਰ ਮੌਜੂਦ ਨੇ। ਹਾਂਜੀ ਅਵਨਾਸ਼ ਸਿੰਘ।
ਹਾਂਜੀ ਸਰ, ਮੈਂ ਚੱਕ ਖੀਵਾ ਢਾਣੀ ਬਚਨ ਸਿੰਘ ਪੰਚਾਇਤ ਮੈਂਬਰ ਸਰ। ਸਰ, ਸਾਡੇ ਕੋਲ ਵੀਰ ਸਰਸੇ ਤੋਂ ਪਹੁੰਚਿਆ ਜੋ ਪਸ਼ੂਆਂ ਦਾ ਚਾਰਾ ਲੈ ਕੇ ਔਰ ਤੂੜੀ ਦਾ ਇੱਕ ਟਰਾਲਾ ਭਰਿਆ ਹੋਇਆ ਲੈ ਕੇ ਪਹੁੰਚਿਆ, ਕਿਉਂਕਿ ਸਾਡੇ ਲੋਕਾਂ ਦੇ ਇੱਥੇ ਨਾ ਕਈਆਂ ਘਰਾਂ ਦੀ ਤੂੜੀ ਲੁੜ੍ਹ ਗਈ ਸੀ ਪਾਣੀ ਦੇ ਨਾਲ, ਤੇ ਤੂੜੀ ਤੇ ਔਰ ਚਾਰੇ ਦੀ ਬਹੁਤ ਮੁਸ਼ਕਲ ਹੈਗੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨੇ ਹਾਂ ਜੋ ਇੰਨੀ ਦੂਰੋਂ ਚੱਲ ਕੇ ਸਾਡੇ ਪਸ਼ੂਆਂ ਵਾਸਤੇ ਚਾਰਾ ਔਰ ਤੂੜੀ ਲੈ ਕੇ ਆਏ ਨੇ, ਕਿਉਂਕਿ ਇੱਕ ਪੰਜਾਬੀ ਆਪਣੇ ਪੰਜਾਬੀ ਭਰਾ ਨਾਲ ਖੜਦਾ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ ਤੇ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਚਾਰੇ ਦੀ ਟਰਾਲੀ ਔਰ ਇੱਕ ਤੂੜੀ ਦੇ ਟਰਾਲਾ ਭਰ ਕੇ ਲੈ ਕੇ ਆਏ ਨੇ ਵੀਰ ਸਰਸੇ ਤੋਂ ਜੀ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਵੀਰ ਸਾਡੇ ਪਸ਼ੂਆਂ ਦੀ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦੇਖ ਰਹੇ ਹੋ ਤੁਸੀਂ ਤਸਵੀਰਾਂ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ।